Hello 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 hello.
ਉਹ ਮਾਰਤਾ ਹੀ ਮੋਟਾ ਮੋਟਾ ਗਿਆ। ਉਹ ਬੈਲਟਾ ਮਾਰਨ ਡਈ।
ਮਾਰੂ ਬਈ, ਹੁਣ ਉਹਦੇ ਬੰਦੇ ਆ ਗਏ ਆ।
ਮੁੰਡਾ ਹੀ ਮੁੰਡਾ ਹੀ ਫੜ ਲਿਆ ਉਹਨਾਂ ਨੇ।
ਫੜਨਾ ਹੀ ਹੈ।
ਉਹ ਭੈਣ ਵਿਚਾਰੇ ਨੂੰ।
ਓਏ ਹੋਏ ਹੋਏ ਹੋਏ, ਬਹੁਤ ਮਾਰਤਾ ਆ, ਬਹੁਤ ਮਾਰਿਆ ਉਹਨੇ, ਉਹ ਲੰਮੇ
ਵਿਚਾਰੇ ਨੇ ਕੀ, ਪਹਿਲਾਂ ਉਹਨੇ ਵੀ ਬੜਾ ਝੱਪਿਆ ਕਹਿੰਦੇ।
ਨਾ ਯਾਰ ਨਹੀਂ,
ਪਾਤਾ ਉਹਨੂੰ।
ਉਹਨੇ ਵੀ ਚੰਗੇ ਏਦਾਂ ਹੀ ਮਾਰਿਆ ਵਾ, ਤਾਂ ਮਾਰਦੇ ਪਏ ਆ।
ਗਲਤ ਗੱਲ ਆ ਨਾ ਵਿਚਾਰੇ ਨੂੰ।
ਗਲਤ ਗੱਲ ਕੀ, ਪਹਿਲਾਂ ਨਾ ਮਾਰਦਾ ਉਹ ਸਾਲਾ।
ਉਹ ਮੁੰਡੇ ਨੂੰ ਕੱਢ ਲਿਆਏ ਬਾਹਰ।
ਤੇ ਕੱਢ ਕੇ ਲਿਆਓਗੇ, ਉਹ ਵੀ ਤਾਂ ਭੁੱਤਰਿਆ ਪਿਆ ਸੀ ਉਦੋਂ ਮਾਰਦਾ ਹੀ ਸੀਗਾ।
ਹਾਏ ਹਾਏ।
ਨਹੀਂ ਠੀਕ ਹੈ ਮੈਡਮ, ਹਾਏ ਹਾਏ ਕਾਦੀ, ਜਦੋਂ ਅਗਲਾ ਅੱਧਾ ਗੱਲ ਕਰਦਾ ਸੀ ਉਦੋਂ ਹੀ ਗੱਲ ਕਰ ਲੈਂਦਾ, ਮਾਰਿਆ ਕਿਉਂ ਸੀ ਉਹਨੇ ਲੰਮੇ ਪਾ ਪਾ?
ਉਹਨੂੰ ਵੀ ਕੁੱਟਣ ਗਿਆ, ਮੁੰਡੇ ਨੂੰ ਵੀ ਕੁੱਟਣ ਗਿਆ ਬੰਦੇ ਪਿੱਛੇ।
ਉਹ ਦੁਕਾਨ ਦੇ ਅੰਦਰ ਵੜ ਗਿਆ ਨਾ।
ਲਾਸ਼ਾਂ ਪਾਤੀਆਂ ਉਹਦੇ ਮੁੰਡੇ ਦੀ।
ਜੇ ਉਹਦੇ ਵੀ ਬੰਦੇ ਆ ਜੂਗੇ ਤਾਂ ਫਿਰ ਸੜਕ ਤੇ ਜਾਮ ਹੋਊਗਾ, ਹੋਰ ਕੀ ਹੋਊਗਾ।
ਉਹ ਲੈ, ਉਹ ਲੈ।
ਉਹਨੂੰ ਗੁੱਸਾ ਨਾ, ਉਹਨੂੰ ਤਾਂ ਉਹਨੇ ਕੁੱਟਿਆ ਸੀ, ਉਹ ਨਾ ਹੀ ਲਿਆ ਤਾਂ ਉਹ ਖਿੱਜਿਆ, ਖਿੱਜ ਗਿਆ। ਹੁਣ ਬੰਦੇ ਆ ਗਏ ਤਾਂ ਅਗਲੇ ਨੇ ਸ਼ੇਰ ਬਣਨਾ ਹੀ ਆ। ਆਪਣੇ ਬੰਦੇ ਦੇਖ ਕੇ ਕੌਣ ਨੀ ਸ਼ੇਰ ਬਣਦਾ।
ਉਹ ਕੁੜੀ ਰੋਣ ਡਈ ਉੱਥੇ, ਉਹ ਦੇਖੋ, ਉਹ ਸਾਹਮਣੇ ਉਹਦੀ ਘਰਦਿਆਂ ਚੋਂ ਹੀ ਆ ਕਿਸੇ ਦੀ ਕੁੜੀ, ਉਹ ਵੀ ਬੁਲਾਉਂਦੀ ਹੋਣੀ ਕਿਸੇ ਨੂੰ।
ਕਿੱਥੇ? ਹੂੰ। ਉਹ ਵੀ ਹਜੇ ਵੀ ਹਜੇ ਵੀ ਨੀ ਛੱਡਦਾ ਉਹ।
ਹੱਲੇ ਵੀ ਉਹਨੇ ਕੁੱਟਣਾ ਆ ਹੱਲੇ। ਉਹ ਲੈ, ਬਸ ਬਸ।
ਉਹਦਾ ਗੁੱਸਾ ਨਹੀਂ ਸ਼ਾਂਤ ਹੋ ਰਿਹਾ ਨਾ।
ਉਹਦਾ ਸ਼ਾਂਤ ਨਹੀਂ ਹੋਇਆ। ਇਹ ਇਹ ਉਹ ਦੇਖੋ, ਉਹ ਦੇਖੋ, ਉਹ ਵੀ ਬੈਲਟਾਂ ਮਾਰਨ ਡਿਆ।
ਉਹ ਵੀ ਆ ਗਏ।
ਲਿਆ ਉਹਨੂੰ ਵੀ ਕੱਢ ਕੇ ਬਾਹਰ।
ਓਏ ਹੋਏ, ਉਹਦੇ ਮੁੰਡੇ ਨੂੰ ਵੀ ਕੁੱਟਣ ਡੇ। ਗਲਤ ਗੱਲ ਆ, ਪਿਓ ਪੁੱਤ ਤੇ ਇੰਨੇ ਜਣੇ ਨਹੀਂ ਪੈਣੇ ਚਾਹੀਦੇ।
ਤੇ ਉਹਨਾਂ ਨੇ ਵੀ ਤਾਂ ਪੇ ਪੁੱਤ ਨੇ ਮਾਰਿਆ ਸੀਗਾ ਮੈਡਮ, ਲੰਮੇ ਪਾ ਕੇ ਜਦੋਂ ਕੁੱਟਿਆ ਵਾ ਤਾਂ ਗੁੱਸਾ ਹੈਗਾ ਨਾ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁੱਟਣ ਡਿਆ।
ਹੂੰ, ਉਹਦੇ ਸਿਰ 'ਚ ਮਾਰਿਆ, ਉਹ ਦੇਖੋ, ਉਹਨੇ ਵਾਲ ਪੁੱਟੇ ਹੋਏ ਉਹਦੇ ਮੁੰਡੇ ਦੇ।
ਵਿਚਾਰਾ ਰੋਣ ਡਿਆ ਹੈ।
ਵੋਲਿਊਮ ਘੱਟ ਕਰੋ। ਇਹ ਪਾਗਲ ਹੋਏ ਆ ਸਾਰੇ ਇਹ। ਲੈ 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 ਲੈ।
ਲੈ, ਕੱਲਾ ਕੱਲਾ ਦੱਸ ਕੁੱਟਣ ਡਿਆ ਉਹਨੂੰ।
ਉਹਦਾ ਭਰਾ ਹੋਣਾ ਨਾ ਉਹ।
ਭਰਾ ਤਾਂ ਏਦਾਂ ਥੋੜੀ ਮਾਰਦਾ ਜੇ ਅਗਲੇ ਨੂੰ ਲੈ
ਤੇ ਹੁਣ ਤੈਨੂੰ ਕੋਈ ਕੁੱਟੇਗਾ, ਤੇਰਾ ਭਰਾ ਆਏਗਾ।
ਭੂਤਨੀਆਂ ਜਦੋਂ ਉਹਨੂੰ ਕੱਲੇ ਨੂੰ ਭੂਤਨੀਆਂ ਨੇ ਪਾਇਆ ਤਾਂ ਗੁੱਸਾ ਹੈਗਾ ਹੀ ਆ।
ਯਾਰ ਨਿਹੱਥੇ ਨੂੰ ਨਹੀਂ ਨਾ ਕੁੱਟਣਾ ਚਾਹੀਦਾ, ਉਹ ਤੇ ਪੂਰਾ ਟੱਬਰ ਆ ਗਿਆ ਇਕੱਠਾ ਹੋ ਕੇ।
ਉਹ ਆ ਗਿਆ, ਉਹ ਦੇਖ, ਉਹ ਚੱਲੀ ਮੈਡਮ।
ਹਾਏ ਹਾਏ। ਮਹਿੰਦਰ ਸਰ ਆ ਗਏ ਆ।
ਉਹ ਵਿਚਾਰਾ। ਉਹ ਵੇ।
ਹੈਲੋ ਭਾਈ, ਵੋਲਿਊਮ ਘੱਟ ਕਰਿਓ ਕਹਿੰਦੇ।
ਬੈਠਾ ਮਾਨੀ ਲੱਗਦਾ, ਲਾਸ਼ ਪੈ ਗਈ ਵਿਚਾਰੇ ਦੀ।
ਬਹੁਤ ਲਾਸ਼ਾਂ ਪਾਤੀਆਂ ਨੇ ਮਾਰ ਮਾਰ ਕੇ ਬੈਲਟਾਂ ਦੀਆਂ।
ਉੱਪਰ ਆ ਜਾਓ, ਸਰ ਥੱਲੇ ਵਾਲਾ ਲਾਮ ਲੱਗਾ ਜੀ ਉਹ।
ਮੈਂ ਤਾਂ ਹੈਰਾਨ ਆ, ਪੁਲਿਸ ਨਹੀਂ ਆਈ।
ਪੁਲਿਸ ਵੀ ਨਹੀਂ ਆਈ ਭੈਣ, ਦੇਖ ਲਓ।
ਪੁਲਿਸ ਵੀ ਨਹੀਂ ਆਈ।
ਲੈ ਕੇ ਨਹੀਂ ਆਏ, ਹਥਿਆਰ ਲੈ ਕੇ ਆਉਂਦੇ।
ਹੋਰ ਕੀ, ਕੋਈ ਤਾਂ ਸੌ ਨੰਬਰ ਤੋਂ ਫੋਨ ਬੰਦਾ ਕਰਕੇ।
ਤੇ ਬੰਦੇ ਬੁਲਾਏ ਕਿ ਨਹੀਂ ਇਹਨੇ?
ਉਹ ਜਿਹੜਾ ਜਾ ਜਾਣ ਲੱਗਾ ਹੁਣ।